ਬੀਜ ਇੱਕ ਮੂਲ ਹੁੰਦਾ ਹੈ ਜਦੋਂ ਕਿਸੇ ਫਸਲ ਦੀ ਉਪਜ ਕਰਨੀ ਹੈ, ਪੈਦਾਵਾਰ ਕਰਨੀ ਹੈ, ਤਾਂ ਕਹਿੰਦੇ ਹੁਣ ਬੀਜਾਂ ਦੇ ਵਿੱਚ ਵੀ ਧਾਂਦਲੀ ਹੋਣ ਲੱਗ ਪਈ ਹੈ। ਪਹਿਲਾਂ ਵੀ ਇੱਕ ਵਾਰ ਕਪਾਹ ਦੇ ਨਰਮੇ ਦੇ ਬੀਜਾਂ ਨੂੰ ਲੈ ਕੇ ਕਾਫੀ ਕੁਝ ਚਰਚਾ ਛਿੜੀ ਸੀ ਤੇ ਹੁਣ ਵੀ 141 ਸੈਂਪਲ ਫੇਲ ਹੋਏ ਨੇ ਬੀਜ ਦੇ।
ਕਿਸਾਨਾਂ ਵਾਸਤੇ ਬੜੀ ਹੈਰਾਨ ਕਰਨ ਵਾਲੀ ਖਬਰ ਹੈਗੀ ਆ ਕਿ 141 ਸੈਂਪਲ ਤਾਂ ਬੀਜਾਂ ਦੇ ਫੇਲ ਹੋ ਗਏ ਜੀ। 80 ਜਿਹੜੇ ਕੀਟਨਾਸ਼ਕ ਦਵਾਈਆਂ ਸੀਗੀਆਂ ਉਹਦੇ ਫੇਲ ਹੋ ਗਏ ਸੈਂਪਲ ਅਤੇ 78 ਜਿਹੜੇ ਹੈਗੇ ਆ ਉਹ ਖਾਦਾਂ ਦੇ ਸੈਂਪਲ ਫੇਲ ਹੋ ਗਏ ਆ। ਖਾਦਾਂ ਵੀ ਨਕਲੀ ਨੇ, ਬੀਜ ਵੀ ਨਕਲੀ ਨੇ, ਕੀਟਨਾਸ਼ਕ ਵੀ ਨਕਲੀ ਨੇ।
ਬੀਜ ਇੱਕ ਮੂਲ ਹੁੰਦਾ ਹੈ ਜਦੋਂ ਕਿਸੇ ਫਸਲ ਦੀ ਉਪਜ ਕਰਨੀ ਹੈ, ਪੈਦਾਵਾਰ ਕਰਨੀ ਹੈ, ਤਾਂ ਕਹਿੰਦੇ ਹੁਣ ਬੀਜਾਂ ਦੇ ਵਿੱਚ ਵੀ ਧਾਂਦਲੀ ਹੋਣ ਲੱਗ ਪਈ ਹੈ। ਪਹਿਲਾਂ ਵੀ ਇੱਕ ਵਾਰ ਕਪਾਹ ਦੇ ਨਰਮੇ ਦੇ ਬੀਜਾਂ ਨੂੰ ਲੈ ਕੇ ਕਾਫੀ ਕੁਝ ਚਰਚਾ ਛਿੜੀ ਸੀ ਤੇ ਹੁਣ ਵੀ 141 ਸੈਂਪਲ ਫੇਲ ਹੋਏ ਨੇ ਬੀਜ ਦੇ।
141 ਸੈਂਪਲ ਬੀਜਾਂ ਦੇ ਫੇਲ ਹੋ ਗਏ ਨੇ ਜੀ। ਬੀਜ ਬਹੁਤ ਵੱਡੀ ਚੀਜ਼ ਹੁੰਦੀ ਆ। ਸੈਂਪਲ ਲਏ ਸੀਗੇ ਜੀ ਬੀਜਾਂ ਦੇ, ਕੀਟਨਾਸ਼ਕ ਦਵਾਈਆਂ ਦੇ, ਖਾਦਾਂ ਦੇ ਸੈਂਪਲ ਲਏ ਸੀ। ਬੜੇ ਹੈਰਾਨੀਜਨਕ, ਕਿਸਾਨਾਂ ਵਾਸਤੇ ਬੜੀ ਹੈਰਾਨ ਕਰਨ ਵਾਲੀ ਖਬਰ ਹੈਗੀ ਆ ਕਿ 141 ਸੈਂਪਲ ਤਾਂ ਬੀਜਾਂ ਦੇ ਫੇਲ ਹੋ ਗਏ ਜੀ। 80 ਜਿਹੜੇ ਕੀਟਨਾਸ਼ਕ ਦਵਾਈਆਂ ਸੀਗੀਆਂ ਉਹਦੇ ਫੇਲ ਹੋ ਗਏ ਸੈਂਪਲ ਅਤੇ 78 ਜਿਹੜੇ ਹੈਗੇ ਆ ਉਹ ਖਾਦਾਂ ਦੇ ਸੈਂਪਲ ਫੇਲ ਹੋ ਗਏ ਆ। ਖਾਦਾਂ ਵੀ ਨਕਲੀ ਨੇ, ਬੀਜ ਵੀ ਨਕਲੀ ਨੇ, ਕੀਟਨਾਸ਼ਕ ਵੀ ਨਕਲੀ ਨੇ। ਇਹ ਕਿਸਾਨਾਂ ਦੇ ਹਵਾਲੇ ਕੀਤਾ ਜਾ ਰਿਹਾ। ਕੌਣ ਲੋਕ ਨੇ, ਕੌਣ ਪੂੰਜੀਪਤੀ ਨੇ, ਕੌਣ ਕਾਰਪੋਰੇਟ ਲੋਕ ਨੇ ਜੋ ਕਿਸਾਨਾਂ ਨੂੰ ਲੁੱਟ ਰਹੇ ਨੇ? ਫਿਰ ਕਹਿੰਦੇ ਆ ਸੁੰਡੀ ਤੇ ਕੰਮ ਨਹੀਂ ਕਰ ਰਹੀ ਜੀ। ਫਿਰ ਸੁੰਡੀ ਤੇ ਕਹਿੰਦਾ ਦਵਾਈ ਕੰਮ ਨਹੀਂ ਕਰਦੀ। ਦਵਾਈ ਕੀ ਸੁਆਹ ਕੰਮ ਕਰੂਗੀ ਉੱਥੇ? ਤਾਂ ਨਕਲੀ ਆ। ਆਹ ਤਾਂ ਤੁਹਾਨੂੰ ਨਕਲੀ ਦੇ ਦਿੱਤੀ ਆ। ਖਾਦ ਵਿੱਚ DAP ਵਿੱਚ ਮਿੱਟੀ ਪਾਤੀ ਆ। ਕਿੰਨੇ ਜ਼ਿਆਦਾ ਸੈਂਪਲ ਫੇਲ ਹੋ ਗਏ ਆ। ਬੀਜ ਨਕਲੀ ਆ ਗਏ ਬੀਜ। ਸੋ Punjab ਸਰਕਾਰ ਇਸ ਸੰਦਰਭ ਵਿੱਚ ਪਹਿਲਾਂ ਵੀ ਕਈ ਵਾਰੀ ਸਤਰਕ ਹੋ ਚੁੱਕੀ ਆ, ਪਰ ਆਮ ਆਦਮੀ ਪਾਰਟੀ ਦੇ ਵਿੱਚ ਇਹ ਕਾਫੀ ਕੁਝ ਸਾਹਮਣੇ ਆ ਰਿਹਾ ਕਿ ਕਿਸਾਨਾਂ ਦਾ ਬੀਜ ਵੀ ਨਕਲੀ, ਦਵਾਈਆਂ ਵੀ ਨਕਲੀ, ਖਾਦਾਂ ਵੀ ਨਕਲੀ। ਦੇਖੋ ਸਰਕਾਰ ਇਹਦੇ ਬਾਰੇ ਕੀ ਐਕਸ਼ਨ ਲੈਂਦੀ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।